ਦੋਸਤੋ, ਪੰਜਾਬ ਨੂੰ ਕਿਸ ਤਰ੍ਹਾਂ ਰੱਤ ਪੀਣੀਆਂ ਜੋਕਾਂ ਚੂਸ ਰਹੀਆਂ ਨੇ, ਉਹ ਮੇਰੇ ਖਿਆਲ ਦੇ ਨਾਲ ਜੇਕਰ ਇਸ ਵੇਲੇ ਸਾਰਾ ਕੁਝ ਵਿਚਾਰਿਆ ਜਾਵੇ, ਉਹਦੇ ਤੇ ਇੱਕ ਬਹੁਤ ਮੋਟੀ ਕਿਤਾਬ ਲਿਖੀ ਜਾ ਸਕਦੀ ਹੈ। ਪਰ ਇਸ ਲੁੱਟ ਦੇ ਵਿੱਚ ਜਦੋਂ ਕੁਝ ਜ਼ਿੰਮੇਵਾਰ ਚਿਹਰੇ ਵੀ ਨਜ਼ਰ ਆ ਜਾਣ, ਤਾਂ ਫਿਰ ਕਿਤੇ ਨਾ ਕਿਤੇ ਸਾਡੇ ਵਾਸਤੇ ਦੁਵਿਧਾ ਜਾਂ ਸਮੱਸਿਆ ਦਾ ਸਬੱਬ ਇਹ ਹੈ ਕਿ ਭਾਈ ਅਸੀਂ ਕਰੀਏ ਤੇ ਕਰੀਏ ਕੀ, ਕਿਉਂਕਿ ਇਹ ਜਿਹੜੇ ਲੋਕ ਲੁਭਾਵਨ ਦਾਅਵੇ ਕਰਨ ਵਾਲੇ ਲੋਕ ਆ, ਜਦੋਂ ਇਹਨਾਂ ਦੇ ਵਿਚਾਲੇ ਆ ਕੇ ਉਹ ਲੋਕ ਖੜ ਜਾਣ ਜਿਨ੍ਹਾਂ ਲੋਕਾਂ ਨੂੰ ਅਸੀਂ ਜ਼ਿੰਮੇਵਾਰ ਮੰਨਦੇ ਆ ਜਾਂ ਸਟਾਰ ਮੰਨਦੇ ਆ। ਆ ਤੁਸੀਂ ਦੇਖਿਆ ਨਾ ਯੂਵੀ ਹੋਰੀ ਕਿੰਨਾ ਫਸੇ ਆ, ਇੱਕ ਐਪ ਦੀ ਮਸ਼ਹੂਰੀ ਕੀਤੀ ਸੀਗੀ, ਅੱਜ ਤੱਕ ਹੁਣ ਈਡੀ ਦੇ ਗੇੜੇ ਜਿਹੜੇ ਆ ਉਹ ਮੁੱਕਦੇ ਨਹੀਂ ਪਏ। ਪਰ ਇੱਥੇ ਪੰਜਾਬ ਦੇ ਵਿੱਚ ਕੀ ਹੋਇਆ? ਦਰਅਸਲ ਖੰਨਾ ਪੁਲਿਸ ਅੱਜ ਕੱਲ੍ਹ ਬੜੀ ਫਾਰਮ ਦੇ ਵਿੱਚ ਚੱਲ ਰਹੀ ਹੈ। ਖੰਨਾ ਪੁਲਿਸ, ਇੱਥੇ ਪੁਲਿਸ ਮੁਖੀ ਹੈ ਡਾਕਟਰ ਜੋਤੀ ਯਾਦਵ, ਜੋ ਕਿ ਮੰਤਰੀ ਹਰਜੋਤ ਸਿੰਘ ਬੈਂਸ ਹੋਰਾਂ ਦੀ ਸੁਪਤਨੀ ਹੈ। ਬੀਬੀ ਬਹੁਤ ਤੇਜ਼ ਤਰਾਰ ਆਫੀਸਰ ਹੈ। ਖੈਰ, ਇੱਥੇ ਆ ਕੇ ਹੀ ਤੁਹਾਨੂੰ ਯਾਦ ਹੋਣਾ ਇੱਕ ਵਿਧਾਇਕਾ ਦਾ ਖਾਸਮ ਖਾਸ ਟੇਟੇ ਚੜਿਆ ਸੀ, ਜਿਨ੍ਹਾਂ ਨੇ ਨਕਲੀ ਰੇਡ ਮਾਰ ਕੇ ਕੁਝ ਵਪਾਰੀ ਨੋਇਡਾ ਏਰੀਏ ਚੋਂ ਚੱਕ ਕੇ ਇੱਥੇ ਲਿਆਂਦੇ ਸੀਗੇ। ਇੱਕ ਦੋ ਹੋਰ ਵੀ ਤਗੜੇ ਮਾਮਲੇ ਇੱਥੇ ਦਰਜ ਹੋਏ ਨੇ, ਪਰ ਇਹਨਾਂ ਮਾਮਲਿਆਂ ਦੇ ਵਿੱਚੋਂ ਸਾਨੂੰ ਇੱਕ ਦਿਲਚਸਪ ਮਾਮਲਾ ਦੇਖਣ ਨੂੰ ਮਿਲਿਆ ਹੈ। ਉਹਦਾ ਸ਼ਿਕਾਇਤਕਰਤਾ ਸੀ ਜੋਗਿੰਦਰ। ਹਜ਼ੂਰ ਜੋਗਿੰਦਰ ਆ ਕੇ ਸ਼ਿਕਾਇਤ ਦਿੰਦਾ ਹੈ ਕਿ ਉਹ ਤੇ ਉਹਦਾ ਜੀਜਾ ਇੱਕ ਫਰਮ ਦੇ ਵਿੱਚ, ਇੱਕ ਕੰਪਨੀ ਦੇ ਵਿੱਚ ਰੁਪਈਆ ਇਨਵੈਸਟ ਕਰਦੇ ਆ। ਸ਼ਾਇਦ ਲਗਭਗ ਉਹਨਾਂ ਦਾ ਕੋਈ ਰੁਪਈਆ ਗਿਆ 25,60,000 ਦੇ ਕਰੀਬ, ਤੇ ਜੋ ਇਨਵੈਸਟਮੈਂਟ ਵੇਲੇ ਰਿਟਰਨ ਦਾ ਦਾਅਵਾ ਕੀਤਾ ਗਿਆ, ਵਾਅਦਾ ਕੀਤਾ ਗਿਆ, ਹੁਣ ਉਹਦੇ ਤੇ ਵਫਾ ਨਹੀਂ ਨਿਭਾਈ ਜਾ ਰਹੀ। ਪੁਲਿਸ ਕੰਨ ਚੁੱਕਦੀ ਹੈ, ਤੁਰੰਤ ਐਕਸ਼ਨ ਹੁੰਦੇ ਆ, ਬੰਦੇ ਫੜ ਲਏ ਜਾਂਦੇ ਆ। ਵਿਕਰਮਜੀਤ, ਪਰਵਿੰਦਰ ਸਿੰਘ, ਸਤਵਿੰਦਰ ਸਿੰਘ, ਜਸਪ੍ਰੀਤ ਸਿੰਘ, ਬਈ ਇਹਨਾਂ ਬੰਦਿਆਂ ਨੂੰ ਮੁੱਢਲੇ ਤੌਰ ਤੇ ਅਰੈਸਟ ਕੀਤਾ ਜਾਂਦਾ। ਕਹਾਣੀ ਬੜੀ ਦਿਲਚਸਪ ਹੈ, ਹੁਣ ਸੁਣਦੇ ਜਾਣਾ। ਇਹ ਕੀ ਕਰਦੇ ਸੀ? ਇਹਨਾਂ ਨੇ ਇੱਕ ਕੰਪਨੀ ਬਣਾਈ ਜਨਰੇਸ਼ਨ ਆਫ ਫਾਰਮਿੰਗ ਕਰਕੇ, ਠੀਕ ਹੈ ਜੀ। ਇਹ ਦਾਅਵਾ ਕਰਦੇ ਸਨ ਕਿ 8% ਮੰਥਲੀ ਰਿਟਰਨ ਤੁਹਾਨੂੰ ਦੇਵਾਂਗੇ, 8%, ਠੀਕ ਹੈ ਜੀ। ਲੋਕ ਜੁੜਦੇ ਗਏ, ਲੋਕ ਜੁੜਦੇ ਗਏ। ਇਸ ਤੋਂ ਬਾਅਦ ਫਿਰ ਅੱਗੇ ਕੁਝ ਹੋਰ ਗ੍ਰਿਫਤਾਰੀਆਂ ਵੀ ਹੋਈਆਂ।
ਖੈਰ, ਇਹ ਜਦੋਂ ਮਾਮਲਾ ਖੁੱਲ੍ਹਿਆ, ਪੁਲਿਸ ਨੇ ਇਸ ਨੂੰ ਇਨਵੈਸਟੀਗੇਟ ਕੀਤਾ ਤਾਂ ਮੁੱਢਲੇ ਤੌਰ ਤੇ 21 ਖਾਤਿਆਂ ਚੋਂ 122 ਕਰੋੜ ਦੀਆਂ ਟ੍ਰਾਂਜੈਕਸ਼ਨਾਂ ਜਿਹੜੀਆਂ ਉਹ 1 ਜਨਵਰੀ ਤੋਂ ਹੁਣ ਤੱਕ ਪਾਈਆਂ ਗਈਆਂ। ਤੁਸੀਂ ਹਿਸਾਬ ਲਾ ਲਓ, ਪਹਿਲਾ ਤੇ 10ਵਾਂ, ਯਾਨੀ 9-10 ਮਹੀਨਿਆਂ ਦੇ ਦੌਰਾਨ ਇਹਨਾਂ ਬੰਦਿਆਂ ਨੇ 122 ਕਰੋੜ ਰੁਪਈਆ ਜਿਹੜਾ ਇਨਵੈਸਟ ਕਰਵਾਇਆ। ਹੁਣ ਇਹ ਵੇਖਣ ਦੀ ਗੱਲ ਆ ਕਿ ਕਿਵੇਂ। ਦੇਖੋ, ਇਹ ਕੀ ਕਰਦੇ ਸੀਗੇ, ਇੱਕ ਤਰ੍ਹਾਂ ਨਾਲ ਇਹ ਪੌਂਜੀ ਸਕੀਮ ਸੀਗੀ। ਮੈਂ FIR number ਇੱਥੇ ਦੱਸ ਦੇਵਾਂ, 247 ਤੇ 248 ਹੈ, ਦੋ FIR ਇਕੱਠੀਆਂ ਹੋਈਆਂ ਨੇ, ਉਹਦੇ ਵਿੱਚ ਸਾਰੀ ਤਫਸੀਲ ਤੁਹਾਨੂੰ ਨਜ਼ਰ ਆ ਜਾਏਗੀ। ਮਤਲਬ ਕਿ ਵਰਮੀ ਕੰਪੋਜ਼ਿੰਗ ਤੇ ਆਰਗੈਨਿਕ ਖੇਤੀ ਦੇ ਨਾਮ ਤੇ ਇਹ ਕਹਿੰਦੇ ਸੀਗੇ ਕਿ ਤੁਸੀਂ ਇਨਵੈਸਟ ਕਰੋ ਬਾਈ, ਪਲਾਟ ਤਿਆਰ ਕਰੋ, ਇਹ ਕਰਾਂਗੇ, ਉਹ ਕਰਾਂਗੇ। ਅਗਲਾ ਕਹਿੰਦਾ ਕਿ ਯਾਰ ਮੈਂ ਇਨਵੈਸਟਮੈਂਟ ਦੇ ਲਿਹਾਜ਼ ਨਾਲ ਤੇ ਠੀਕ ਹੈ, ਮੈਨੂੰ ਪੁੱਗਦੀ ਆ ਗੱਲ, ਪਰ ਬਾਈ ਇਹਨਾਂ ਚੱਕਰਾਂ 'ਚ ਨਹੀਂ ਪੈਣਾ ਚਾਹੁੰਦਾ। ਫਿਰ ਇਹ ਕਹਿੰਦੇ ਸਨ ਕਿ ਡਾਇਰੈਕਟ ਇਨਵੈਸਟ ਕਰ ਦੇ, 8% ਤੈਨੂੰ ਮਿਲ ਜਾਏਗਾ। ਹੁਣ 8% ਸਾਹਿਬ ਜਿਹਨੂੰ ਆਪਾਂ ਵੇਖੀਏ ਤਾਂ ਬਾਈ ਆਲਮੋਸਟ ਐਨੂਅਲੀ ਤੇ 150 ਤੋਂ ਵੀ ਜ਼ਿਆਦਾ ਪਰਸੈਂਟ ਬਣ ਜਾਏਗਾ ਰਿਟਰਨ। ਤੁਸੀਂ ਸੋਚ ਕੇ ਦੇਖੋ, FD ਕਰਵਾਉਂਦੇ ਜੇ ਨਾ, FD ਤੇ ਕੀ ਹੈ, 6% 7% ਤੁਹਾਨੂੰ ਦਿੰਦੇ ਨੇ ਉਹ। ਬਾਅਦ ਦੇ ਵਿੱਚ ਜੋ ਇੰਟਰਸਟ ਹੁੰਦਾ ਉਹਦੇ ਤੇ ਵੀ ਸ਼ਾਇਦ TDS ਲੱਗ ਜਾਂਦਾ ਹੋਏਗਾ। ਤਾਂ ਤੁਹਾਨੂੰ ਕੋਈ ਆ ਕੇ ਕਹੇ ਕਿ ਤੈਨੂੰ ਮੰਥਲੀ ਦਾ 8% ਰਿਟਰਨ ਦਿੰਨਾ, ਸਰ ਕਿਸੇ ਵੀ ਬੰਦੇ ਦਾ ਦਿਮਾਗ ਸਟਕ ਨਾ ਜਾਏਗਾ। ਤੇ ਪੰਜਾਬੀ ਤੇ ਪਹਿਲਾਂ ਹੀ ਲੁੱਟੇ ਜਾਣ ਲਈ ਤਿਆਰ ਹੁੰਦੇ ਆ, ਇਹ ਤੇ ਪਹਿਲਾਂ ਹੀ ਤਿਆਰ ਹੁੰਦੇ ਆ ਕਿ ਕੋਈ ਆਵੇ, ਮੱਖਣ ਲਾਵੇ ਤੇ ਬਸ ਤਲ ਜਾਵੇ ਸਾਨੂੰ। ਕਿੰਨੀਆਂ ਕੰਪਨੀਆਂ, ਮੈਂ ਆਪਣੀ ਸੰਭਾਲ ਦੇ ਵਿੱਚ ਸਭ ਤੋਂ ਪਹਿਲਾਂ ਰੌਲਾ ਦੇਖਿਆ ਸੀਗਾ, ਲੋਕ ਇੱਕ ਦਫ਼ਤਰ ਦੇ ਅੱਗੇ ਧਾਹਾਂ ਮਾਰ ਰਹੇ ਸੀ, ਮੈਂ ਛੋਟਾ ਜਿਹਾ ਸੀ। ਉਸ ਤੋਂ ਬਾਅਦ ਅੱਜ ਤੱਕ ਮੈਂ ਇਹਨਾਂ 4-5 ਦਹਾਕਿਆਂ 'ਚ ਪਤਾ ਹੀ ਨਹੀਂ ਕਿੰਨੀਆਂ ਕੁ ਠੱਗੀਆਂ ਮਾਰ ਕੇ ਭੱਜੀਆਂ ਕੰਪਨੀਆਂ ਦੇਖੀਆਂ ਪੰਜਾਬ 'ਚ, ਚਾਹੇ ਉਹ ਪਰਲ ਹੋਵੇ, ਚਾਹੇ ਅਬੋਹਰ ਵਾਲਾ ਨੀਰਜ ਹੋਵੇ, ਕਿੰਨੀਆਂ ਨੇ ਸਰ, ਕੋਈ ਅੰਤ ਹੀ ਨਹੀਂ ਹੈ। ਤਾਂ ਇਹ ਆ ਗਏ ਮੈਦਾਨ ਦੇ ਵਿੱਚ। ਅੱਛਾ, ਪਹਿਲਾਂ ਆਪਾਂ ਦੇਖਿਆ ਕਿ ਜਦੋਂ ਕਿਸਾਨੀ ਅੰਦੋਲਨ ਸਟਾਰਟ ਹੋਇਆ, ਕਈ ਲੋਕਾਂ ਨੇ, ਮੈਂ ਨਾਂ ਨਹੀਂ ਲਊਂਗਾ, ਕਈ ਲੋਕਾਂ ਨੇ ਦੁਕਾਨਦਾਰੀਆਂ ਕੀਤੀਆਂ, ਪੈਸਾ ਕਮਾਇਆ, ਇਨਵੈਸਟ ਕਰਵਾਇਆ। ਅੱਜ ਉਹ ਕਿੱਥੇ ਨੇ ਸਾਹਿਬ? ਉਹ ਬ੍ਰਾਂਡ ਕਿੱਥੇ ਨੇ? ਤੁਸੀਂ ਸੋਚ ਕੇ ਦੇਖੋ।
ਉਹਨਾਂ ਬ੍ਰਾਂਡਾਂ ਨੂੰ ਬਣਾਉਣ ਵਾਲੇ ਕਿੱਥੇ ਨੇ? ਅੱਜ ਕੱਲ੍ਹ ਆਰਗੈਨਿਕ ਖੇਤੀ ਦਾ ਫਿਊਚਰ ਬ੍ਰਾਈਟ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ। ਬਾਜ਼ਾਰ ਬਣ ਰਿਹਾ ਹੈ, ਮੋਟਾ ਅਨਾਜ ਇੱਕ ਬਾਜ਼ਾਰ ਆਪਣਾ ਪੈਦਾ ਕਰ ਰਿਹਾ ਹੈ, ਉਹਦੇ 'ਚੋਂ ਬਹੁਤ ਵੱਡਾ ਉਹ ਮੁਨਾਫਾ ਹਾਸਲ ਕਰ ਰਿਹਾ ਹੈ। ਤਾਂ ਇਹਨਾਂ ਨੇ ਵੀ ਇਹੋ ਦਾਅ ਖੇਡਿਆ ਕਿ ਭਾਈ ਆਰਗੈਨਿਕ ਨਾਂ ਤੇ ਅੱਜ ਕੱਲ੍ਹ ਬਾਜ਼ਾਰ ਵੀ ਮਿਲ ਰਿਹਾ, ਇਨਵੈਸਟਰ ਵੀ ਮਿਲ ਰਿਹਾ, ਪਾਓ ਸਕੀਮ। ਤਾਂ ਲੈ ਆਏ ਪੌਂਜੀ ਸਕੀਮ। ਪੌਂਜੀ ਸਕੀਮ ਵੈਸੇ ਇਹਨੂੰ ਵੀ ਮੈਂ ਥੋੜ੍ਹਾ ਜਿਹਾ ਖੋਲ੍ਹ ਕੇ ਦੱਸਾਂ ਤਾਂ ਇਹ ਕੀ ਹੁੰਦੀ ਹੈ ਕਿ ਤੁਹਾਨੂੰ ਰਿਟਰਨ ਦਾ ਵਾਅਦਾ ਕੀਤਾ ਗਿਆ, ਨਾਲ ਕਿਹਾ ਗਿਆ ਕਿ ਤੁਸੀਂ ਹੋਰ ਜੋੜੋ, ਤੁਹਾਡਾ ਰਿਟਰਨ ਵੱਧਦਾ ਜਾਏਗਾ, ਵੱਧਦਾ ਜਾਏਗਾ। ਪਰ ਹੁੰਦਾ ਕੀ ਹੈ ਕਿ ਐਟ the and ਕਿਸੇ ਨੂੰ ਕੁਝ ਨਹੀਂ ਮਿਲਦਾ, ਕੱਖ ਨਹੀਂ ਮਿਲਦਾ। ਪਹਿਲਾਂ ਪਹਿਲ ਥੋੜ੍ਹਾ ਬਹੁਤ ਮਿਲਦਾ। ਇਹਨਾਂ ਨੇ ਵੀ ਕੀ ਕੀਤਾ? ਇਹਨਾਂ ਨੇ ਵੀ ਕੁਝ ਸਮੇਂ ਤੱਕ ਕੁਝ ਬੰਦਿਆਂ ਨੂੰ ਦਿੱਤੇ ਕਿ ਜੀ ਕਾਰਾਂ ਦੇਵਾਂਗੇ, ਆਹ ਕਰਾਂਗੇ, ਵਾਹ ਕਰਾਂਗੇ, ਤੁਹਾਡਾ ਹੀ ਸਿਰ ਤੇ ਤੁਹਾਡੀਆਂ ਜੁੱਤੀਆਂ, ਜੋ ਮਰਜ਼ੀ ਦਾ ਹੀ ਚੱਲਣ। ਪਿਛਲੇ ਦਿਨਾਂ ਦੇ ਵਿੱਚ ਹੋਇਆ ਕੀ ਕਿ ਇਹਨਾਂ ਨੇ ਇੱਕ ਸਮਾਗਮ ਕਰਵਾਇਆ ਸੀ, ਸਮਾਗਮ ਕਰਵਾਇਆ ਸੀਗਾ। ਉਹਦੇ ਵਿੱਚ ਬਾਈ ਬਹੁਤ ਵੱਡੇ ਵੱਡੇ ਪੁਲਿਸ ਆਫੀਸਰ ਜਾਂ ਇਹ ਸਾਰੇ ਪ੍ਰੋਟੈਕਸ਼ਨ ਦੇ ਵਿੱਚ ਲਾਏ ਗਏ, ਕਿਉਂਕਿ VIPs ਆਏ ਸਨ। ਇਸ ਤੋਂ ਇਲਾਵਾ ਰਸੂਖਦਾਰ ਬੰਦੇ ਜਿਹੜੇ ਸੀਗੇ ਉਹ ਵੀ ਬੁਲਾਏ ਗਏ। ਜਿਹੜੇ ਰਸੂਖਦਾਰ ਉੱਥੇ ਬੁਲਾਏ ਗਏ ਸੀਗੇ, ਇਸੇ ਹੀ ਕੰਪਨੀ ਹੈ ਜਿਹੜੀ ਠੱਗ ਮਹਿਕਮਾ ਹੈ, ਇਹਨਾਂ ਵੱਲੋਂ ਹੀ ਇੱਕ ਸ਼ਾਨਦਾਰ ਸਮਾਗਮ ਉੱਥੇ ਆਯੋਜਿਤ ਕੀਤਾ ਜਾਂਦਾ ਹੈ। ਤਾਂ ਕਿ ਜਿਹੜੇ ਸੱਜਣ ਆਏ ਸਨ, ਕਿਹੜੇ ਕਿਹੜੇ ਸੱਜਣ ਆਏ ਸਨ, ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਲਓ ਕਿ ਇੱਕ ਸੱਜਣ ਨੂੰ ਤੇ ਤੁਸੀਂ ਜਾਣਦੇ ਹੋਗੇ।
ਜਨਰੇਸ਼ਨ ਆਫ ਫਾਰਮਿੰਗ ਇੱਕ NGO ਹੈ ਜਿਹੜੀ ਕਿ ਆਰਗੈਨਿਕ ਫਾਰਮਿੰਗ ਔਰ ਹੈਲਦੀ ਲਾਈਫ ਨੂੰ ਔਰ ਇਕਨੋਮਿਕਲ ਲਾਈਫ ਨੂੰ ਪ੍ਰਮੋਟ ਕਰਦੇ ਆ, ਔਰ ਇਹਨਾਂ ਦੇ ਨਾਲ ਹਜ਼ਾਰਾਂ ਫਾਰਮਰ ਜੁੜੇ ਹੋਏ ਆ। ਉਹਨਾਂ ਦਾ ਟੋਟਲ, ਉਹਨਾਂ ਦੀ ਡਾਈਟ, ਉਹਨਾਂ ਦੀ ਹੈਲਥ, ਉਹ ਸਾਰਾ ਕੁਝ ਮੈਨੇਜ ਕਰਦੇ ਆ ਔਰ ਸਾਰਾ ਕੁਝ ਆਰਗੈਨਿਕ ਜਿਹੜਾ ਇਹ ਪ੍ਰਮੋਟ ਕਰਦੇ ਆ। ਔਰ ਮੈਨੂੰ ਲੱਗਦਾ ਹੈ ਇਹ ਸਮੇਂ ਦੀ ਲੋੜ ਆ। ਇਹ ਮਾਡਲ ਬੜਾ ਅੱਛਾ ਹੈ, ਕਿਉਂਕਿ ਇਹ ਉਹੀ ਮਾਡਲ ਹੈ ਜਿਹੜਾ ਮਾਡਲ ਨੂੰ ਇੱਥੇ ਵੱਡੇ ਵੱਡੇ ਕਾਰਪੋਰੇਟ ਕਰਨਾ ਚਾਹੁੰਦੇ ਆ। ਸੋ ਜੇ ਆਪਣੇ ਕਿਸਾਨ ਹੀ ਕਰ ਲੈਣਗੇ ਤੇ ਫਿਰ ਕਿਸਾਨ ਉਹਨਾਂ ਕਾਰਪੋਰੇਟਾਂ ਦਾ ਮੁਕਾਬਲਾ ਕਰ ਸਕਣਗੇ, ਨਹੀਂ ਤਾਂ ਸਾਨੂੰ ਘਸਿਆਰੇ ਬਣਾ ਦੇਣਗੇ। ਸੋ ਇਹ ਬਹੁਤ ਅੱਛਾ ਜਿਹੜਾ ਇਹਨਾਂ ਦਾ ਜਿਹੜਾ ਇਹ ਮਾਡਲ ਹੈ, ਬਹੁਤ ਅੱਛਾ ਭਾਈ ਸਾਹਿਬ ਹੋਰਾਂ ਦਾ ਇਹ ਉਪਰਾਲਾ। ਸੋ ਮੈਂ
ਕੁਲਤਾਰ ਸਿੰਘ ਸੰਧਵਾਂ ਜੀ, ਸਪੀਕਰ ਸਾਹਿਬ, ਆਪਾਂ ਸ਼ੁਰੂ 'ਚ ਕੀ ਕਿਹਾ? ਇਹਨਾਂ ਨੇ ਕੰਪਨੀ ਬਣਾਈ ਜਨਰੇਸ਼ਨ ਆਫ ਫਾਰਮਿੰਗ, ਔਰ ਐਕਚੁਅਲ ਦੇ ਵਿੱਚ ਸਭ ਜਿਹੜੇ ਇਹਨਾਂ ਦੇ 21 ਖਾਤੇ ਆ, ਇਹ 8 ਕੰਪਨੀਆਂ ਦੇ ਜ਼ਰੀਏ ਸੀ। ਇਹਨਾਂ ਦੀ ਇੱਕ ਵੀ ਕੰਪਨੀ ਦੀ ਰਜਿਸਟ੍ਰੇਸ਼ਨ ਨਹੀਂ ਲੱਭੀ ਹਾਲੇ ਤੱਕ ਪੁਲਿਸ ਨੂੰ।
ਤੇ ਇੱਥੇ ਸਾਡੇ ਸਪੀਕਰ ਸਾਹਿਬ ਇਹਨਾਂ ਨੂੰ ਪ੍ਰਮੋਟ ਕਰ ਰਹੇ ਨੇ ਸਾਹਿਬ। ਮੈਂ ਸ਼ੁਰੂਆਤ ਦੇ ਵਿੱਚ ਕੀ ਕਿਹਾ ਸੀਗਾ ਕਿ ਕੁਝ ਜ਼ਿੰਮੇਵਾਰ, ਕੁਝ ਸੈਲੀਬ੍ਰਿਟੀ ਜਦੋਂ ਇਸ ਤਰ੍ਹਾਂ ਦੀ ਇੰਡੋਰਸਮੈਂਟ ਕਰਦੇ ਨੇ ਤਾਂ ਇਨਵੈਸਟਰਸ ਦਾ ਭਰੋਸਾ ਵੱਧਦਾ ਹੈ। ਹਾਲਾਂਕਿ ਅਸੀਂ ਆਪਣੇ ਪੱਧਰ ਤੇ ਇਸ ਮਾਮਲੇ 'ਚ ਜਦੋਂ ਵਰਕਆਊਟ ਕੀਤਾ, ਪੁਲਿਸ ਨਾਲ ਜੁੜੇ ਜਿਹੜੇ ਸਾਡੇ ਸੋਰਸਸ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਕਿ ਕੀ ਪੋਲੀਟੀਕਲ ਬੰਦਿਆਂ ਦਾ ਤਾਂ ਪੈਸਾ ਨਹੀਂ ਲੱਗਿਆ। ਦੇਖੋ, ਹਾਲ ਫਿਲਹਾਲ ਕਿਸੇ ਦਾ ਨਾਮ ਨਹੀਂ ਆਇਆ, ਘੱਟੋ ਘੱਟ ਸਾਨੂੰ ਕਨਫਰਮ ਨਹੀਂ ਹੈ, ਪਰ ਇਹ ਜਾਂਚ ਹੋਣੀ ਚਾਹੀਦੀ ਹੈ। ਫਿਰ ਜਦੋਂ ਅਸੀਂ ਅੱਗੇ ਜਾ ਕੇ ਵੇਖਿਆ ਕਿ ਕੀ 122 ਕਰੋੜ ਤੱਕ ਹੀ ਸੀਮਤ ਹੈ ਕੰਮ, ਤਾਂ 170 ਕਰੋੜ ਤੱਕ ਦਾ ਅੰਦਾਜ਼ਾ ਹੋ ਚੁੱਕਾ ਹੈ। ਲਗਭਗ 175 ਕਰੋੜ ਇਨਵੈਸਟ ਜਿਹੜਾ ਪੈਸਾ ਉਹ ਆਇਆ ਇਨਵੈਸਟ ਹੋ ਕੇ। ਤੇ ਇਹ ਡਾਟਾ ਸਿਰਫ ਇਸ ਸਾਲ ਦਾ ਹੈ, ਪਿਛਲੇ ਸਾਲ ਦੀਆਂ ਟ੍ਰਾਂਜੈਕਸ਼ਨਾਂ ਨਿਕਲਣੀਆਂ ਬਾਕੀ ਨੇ। ਮਾਮਲਾ 1.75 ਸਾਲ ਦੇ ਕਰੀਬ ਦਾ ਹੈ। ਪਿਛਲੇ ਸਾਲ ਦੀਆਂ ਜਦੋਂ ਟ੍ਰਾਂਜੈਕਸ਼ਨਾਂ ਆਉਣਗੀਆਂ ਤਾਂ ਕੀ ਇਹਦੇ ਵਿੱਚ ਕਿਸੇ ਪੋਲੀਟੀਕਲ ਚਿਹਰੇ ਦਾ ਤੇ ਨਹੀਂ ਪੈਸਾ ਲੱਗਿਆ? ਤੇ ਜਿਹੜੀਆਂ ਟ੍ਰਾਂਜੈਕਸ਼ਨਾਂ ਆਈਆਂ ਨੇ, ਕੀ ਇਹ ਲੱਖਾਂ ਤੱਕ ਹੀ ਸੀਮਤ ਨੇ ਜਾਂ ਕਰੋੜਾਂ 'ਚ ਨੇ? ਜੇ ਉਹ ਕਰੋੜਾਂ 'ਚ ਨੇ ਤਾਂ ਇਨਕਮ ਟੈਕਸ ਨੂੰ ਕਿਉਂ ਨਾ ਜਾਂਚ ਸੌਂਪੀ ਜਾਵੇ ਭਾਈ, ਇਹ ਪੈਸਾ ਕਿੱਥੋਂ ਆ ਰਿਹਾ? ਕੀ ਇਹ ਤਾਂ ਨਹੀਂ ਹੈ ਕਿ ਮਖੌਟਾ ਕੋਈ ਹੋਰ ਹੈ? ਫਰਜ਼ ਕਰੋ ਕਿ ਮੈਂ ਸਧਾਰਨ ਵਿਅਕਤੀ ਹਾਂ, ਕੋਈ ਮੈਨੂੰ ਕਹੇ ਕਿ ਤੈਨੂੰ ਆ 5 ਲੱਖ ਦਿੱਤਾ, ਆਪਦੇ ਨਾਮ ਤੇ ਜਾ ਕੇ ਫਲਾਣੀ ਕੰਪਨੀ 'ਚ ਇਨਵੈਸਟ ਕਰ ਦੇ, ਪਰ ਕਰਵਾਉਣ ਵਾਲਾ ਕੌਣ ਹੈ? ਕੋਈ ਸਿਆਸੀ ਚਿਹਰਾ ਤੇ ਨਹੀਂ, ਕੋਈ ਰਸੂਖਦਾਰ ਤੇ ਨਹੀਂ, ਕੋਈ ਅਫਸਰ ਤੇ ਨਹੀਂ। ਸਾਰੇ ਬਹੁਤ ਵੱਡੀ ਜਾਂਚ ਪੜਤਾਲ ਦਾ ਵਿਸ਼ਾ ਹੈ। ਖੰਨਾ ਪੁਲਿਸ ਨੂੰ ਮੈਂ ਪੂਰੇ ਪੂਰੇ ਨੰਬਰ ਦਿੰਦਾ ਕਿ ਇਹਨਾਂ ਨੇ ਇੱਕ ਤੋਂ ਇੱਕ ਵੱਧ ਆ ਜਿਹੜੇ ਕੇਸ ਟਰੇਸ ਕੀਤੇ ਨੇ, ਪਰ ਇਹਦੇ ਵਿੱਚ ਸਾਨੂੰ ਇਹ ਵੇਖਣਾ ਪਏਗਾ, ਵਿਚਾਰਨਾ ਪਏਗਾ ਕਿ ਸਾਡੇ ਸਪੀਕਰ ਸਾਹਿਬ ਆ ਕੇ ਇੰਨੀ ਜ਼ਿਆਦਾ ਇੰਡੋਰਸਮੈਂਟ ਕਰ ਰਹੇ ਨੇ ਉਹਨਾਂ ਦੀ, ਜਦ ਕਿ ਸਾਡੇ ਕੋਲ ਜਿੰਨੀ ਕੁ ਜਾਣਕਾਰੀ ਹੈ ਸਾਹਿਬ ਕਿ ਜਿਹੜੇ ਦੋਸ਼ੀ ਸਨ ਇਹਨਾਂ ਦੀ ਰਜਿਸਟ੍ਰੇਸ਼ਨ ਤੇ ਛੱਡੋ ਕੰਪਨੀ ਦੀ ਜਾਂ ਕੰਪਨੀਆਂ ਦੀ, ਇਹਨਾਂ ਦੇ ਕੋਲ ਤੇ ਜ਼ਮੀਨ ਵੀ ਮਾਮੂਲੀ ਸੀ ਤੇ ਲੋਕਾਂ ਨੂੰ ਆਰਗੈਨਿਕ ਖੇਤੀ ਦੇ ਨਾਮ ਤੇ ਇੱਥੋਂ ਤੱਕ ਪਹੁੰਚਾ ਕੇ ਲੈ ਗਏ ਕਿ ਇਹ ਰਕਮ ਹੁਣ ਪਤਾ ਹੀ ਨਹੀਂ ਕਿੰਨੇ 100 ਕਰੋੜ ਤੱਕ ਜਾ ਸਕਦੀ ਹੈ। 175 ਕਰੋੜ ਤੱਕ ਕਨਫਰਮ ਹੈ ਮੈਨੂੰ, ਮੇਰੇ ਸੋਰਸਸ ਦੱਸ ਰਹੇ ਆ ਜੋ ਇਨਵੈਸਟੀਗੇਸ਼ਨ ਦੇ ਨਾਲ ਜੁੜੇ ਹੋਏ ਆ ਕਿ ਭਾਈ ਇੰਨੇ ਤੱਕ ਤੇ ਮਾਮਲਾ ਗਿਆ ਸਮਝੋ, ਪਰ ਹੌਲੀ ਹੌਲੀ ਇਹ ਮਾਮਲਾ ਅੱਗੇ ਵੀ ਵੱਧ ਸਕਦਾ ਹੈ। ਬਹੁਤ ਅਹਿਮ ਪੱਖ ਆ ਅਸੀਂ ਕੁਲਤਾਰ ਸਿੰਘ ਸੰਧਵਾਂ ਜੀ ਨੂੰ ਲਗਾਤਾਰ ਲਗਾਤਾਰ ਟੈਲੀਫੋਨ ਕੀਤੇ, ਸੰਪਰਕ ਕਰਨ ਦਾ ਯਤਨ ਕੀਤਾ, ਉਹਨਾਂ ਦੇ ਭਰਾਤਾ ਨੂੰ ਵੀ ਫੋਨ ਕੀਤਾ, ਕਿਤੇ ਵੀ ਸਾਡਾ ਸੰਪਰਕ ਨਹੀਂ ਹੋ ਸਕਿਆ। ਤਾਂ ਸਾਡਾ ਸਵਾਲ ਇਹੋ ਹੀ ਹੋਣਾ ਸੀ ਕਿ ਤੁਸੀਂ ਕਿਉਂਕਿ ਸਪੀਕਰ ਹੋ, ਕਸਟੋਡੀਅਨ ਹੋ ਹਾਊਸ ਦੇ, ਜੇ ਕੋਈ ਪੋਲੀਟੀਕਲੀ ਤੁਹਾਡੇ ਤੋਂ ਸਵਾਲ ਕਰ ਲਿਆ ਜਾਵੇ ਤਾਂ ਤੁਸੀਂ ਅਕਸਰ ਕਹਿੰਦੇ ਹੋ ਸੰਧਵਾਂ ਸਾਹਿਬ ਕਿ ਮੈਂ ਇੱਕ ਬਹੁਤ ਵੱਡੇ ਅਹੁਦੇ ਤੇ ਹਾਂ ਬਾਈ, ਮੈਂ ਇਸ ਸਵਾਲ ਦਾ ਜਵਾਬ ਦਿੰਦਾ ਠੀਕ ਨਹੀਂ ਲੱਗਦਾ। ਪਰ ਜਿੱਥੇ ਤੁਹਾਨੂੰ ਬਹੁਤ ਜ਼ਿੰਮੇਵਾਰੀ ਨਾਲ ਇੱਥੇ ਜਾਣ, ਮੈਂ ਨਹੀਂ ਤੁਹਾਡੇ ਤੇ ਸ਼ੱਕ ਨਹੀਂ ਕਰ ਰਿਹਾ, ਮੈਂ ਤੁਹਾਡੇ ਤੇ ਕੋਈ ਇਲਜ਼ਾਮ ਨਹੀਂ ਲਾ ਰਿਹਾ, ਪਰ ਸਵਾਲ ਕਰ ਰਿਹਾ ਕਿ ਐਡੇ ਜ਼ਿੰਮੇਵਾਰ ਅਹੁਦੇ ਵਾਲੇ ਵਿਅਕਤੀ ਨੂੰ ਜਦੋਂ ਕਿਸੇ ਦੀ ਪ੍ਰਮੋਸ਼ਨ ਕਰਨੀ ਹੈ ਤਾਂ ਕੀ ਆਪਣੀ ਟੀਮ ਤੋਂ, ਆਪਣੇ ਅਧਿਕਾਰੀਆਂ ਤੋਂ ਸਾਰੀ ਜਾਣਕਾਰੀ ਨਹੀਂ ਸੀ ਜੁਟਾਉਣੀ ਚਾਹੀਦੀ? ਮੇਰੇ ਕੋਲ ਵੀ ਬਹੁਤ ਆਉਂਦੇ ਆ, ਆਹ ਕਰ ਦਿਓ ਜੀ, ਵਾਹ ਕਰ ਦਿਓ। ਮੈਂ ਪੇਡ ਬਿਲਕੁਲ ਹੀ ਬੰਦ ਕੀਤਾ ਹੋਇਆ ਸਿਸਟਮ ਕਿ ਕਰਨਾ ਹੀ ਕੁਛ ਨਹੀਂ, ਨਾ ਇੰਟਰਵਿਊ ਪੇਡ, ਨਾ ਇੰਡੋਰਸਮੈਂਟ, ਕੁਝ ਨਹੀਂ ਕਰਨਾ। ਜਿੱਦਣ ਕਰਨ ਤੇ ਆਏ ਸਿਰਫ ਉਹੀ ਕਰਾਂਗੇ, ਕਿਉਂਕਿ ਹਾਲੇ ਤੇ ਲੋਕ ਰੋਜੀ ਰੋਟੀ ਦਿੰਦੇ ਆ ਨਾ। ਸੋ ਕਹਿਣ ਦਾ ਮਤਲਬ ਇਹ ਆ ਕਿ ਪੁਲਿਸ ਤੇ ਕਹਿ ਰਹੀ ਆ, ਸਾਡੇ ਸੋਰਸਸ ਕਹਿ ਰਹੇ ਆ ਕਿ ਨਹੀਂ ਬਈ, ਮਤਲਬ ਕਿ ਜਾਂਚ ਜਾਰੀ ਆ, ਕੋਈ ਹਾਲੇ ਤੱਕ ਵੱਡਾ ਸਿਆਸੀ ਚਿਹਰਾ ਨਹੀਂ ਲੱਭਿਆ ਜਿਹਦੀ ਇਨਵੈਸਟਮੈਂਟ ਲੱਗੀ ਹੋਵੇ। ਪਰ ਮੈਂ ਤੁਹਾਨੂੰ ਕੁਝ ਪੱਖ ਦੱਸੇ ਨੇ ਕਿ ਕੁਲਤਾਰ ਸਿੰਘ ਸੰਧਵਾਂ ਜੀ ਦਾ ਪ੍ਰਮੋਸ਼ਨ ਕਰਨਾ ਕੀ ਉਹਨਾਂ ਨੇ ਅਣਜਾਣੇ 'ਚ ਕਰ ਦਿੱਤਾ? ਜੇ ਅਣਜਾਣੇ 'ਚ ਕਰ ਦਿੱਤਾ ਤਾਂ ਬਹੁਤ ਵੱਡਾ ਮਾਮਲਾ ਹੈ ਕਿ ਫਿਰ ਇਹ ਸਾਰਾ ਤਾਵਨ ਜਿਹੜਾ ਸੀ, ਇਹ ਸੰਪਰਕ ਜਿਹੜਾ ਸੀ, ਕਿਸ ਨੇ ਕਰਵਾਇਆ? ਕਿਉਂ ਨਹੀਂ ਪੂਰੀ ਜਾਣਕਾਰੀ ਦਿੱਤੀ ਸਪੀਕਰ ਸਾਹਿਬ ਦੀ ਟੀਮ ਨੂੰ, ਵਿਧਾਨ ਸਭਾ ਦੀ ਟੀਮ ਨੂੰ, ਸੈਕਟਰੀਏਟ ਦੀ ਟੀਮ ਨੂੰ? ਬਹੁਤ ਵੱਡੇ ਸਵਾਲ ਨੇ। ਤੇ ਇਹ ਆ ਕਿ ਇੰਨੀਆਂ ਵੱਡੀਆਂ ਵੱਡੀਆਂ ਟ੍ਰਾਂਜੈਕਸ਼ਨਾਂ ਜਿਹੜੀਆਂ ਉਹ ਬਿਨਾਂ ਰਜਿਸਟ੍ਰੇਸ਼ਨ ਦੀ ਕੰਪਨੀ ਜਾਂ ਕੰਪਨੀਆਂ ਦੇ ਖਾਤਿਆਂ 'ਚ ਆ ਰਹੀਆਂ ਸਨ, ਕੀ ਬੈਂਕਾਂ ਵਾਲਿਆਂ ਦੀ ਮਿਲੀ ਭੁਗਤ ਨਹੀਂ ਹੈ ਸਾਹਿਬ? ਕੀ ਇਹ ਇੱਕ ਸਿਸਟਮ ਦੀ ਫੇਲੀਅਰ ਨਹੀਂ ਹੈ ਕਿ ਜਦੋਂ ਰਜਿਸਟ੍ਰੇਸ਼ਨ ਹੀ ਨਹੀਂ ਹੈ ਕੰਪਨੀਆਂ ਦੇ ਕੋਲ ਤਾਂ ਇੰਨੀ ਵੱਡੀ ਅਮਾਉਂਟ ਬੈਂਕਾਂ 'ਚ ਖਾਤਿਆਂ 'ਚ ਆਈ ਗਈ, ਕਿਸੇ ਨੂੰ ਕੋਈ ਪਤਾ ਨਹੀਂ ਲੱਗਿਆ? ਇਹ ਤੇ ਸ਼ਿਕਾਇਤ ਤੋਂ ਬਾਅਦ ਪਤਾ ਲੱਗਿਆ ਨਾ ਸਰ। ਸੋ ਇਹ ਬਹੁਤ ਗੰਭੀਰ ਮਸਲਾ ਹੈ ਸਰ, ਬਹੁਤ ਗੰਭੀਰ ਮਸਲਾ ਹੈ। ਅਸੀਂ ਦਾਦ ਫਰਿਆਦ ਕਰਨ ਵਾਲੇ ਲੋਕ ਹਾਂ, ਅਸੀਂ ਅਪੀਲ ਕਰਨ ਵਾਲੇ ਲੋਕ ਹਾਂ, ਜਾਂ ਲੋਕਾਂ ਦੀ ਕਚਹਿਰੀ 'ਚ ਮੁੱਦਾ ਲਿਆ ਕੇ ਰੱਖਣ ਵਾਲੇ ਲੋਕ ਹਾਂ। ਅਸੀਂ ਇਸ ਪੱਖ ਤੋਂ ਆਪਣੀ ਟੀਮ ਦੇ ਜ਼ਰੀਏ ਕੰਮ ਕਰ ਕਰਕੇ ਤੁਹਾਡੇ ਸਾਰਿਆਂ ਦੇ ਸਾਹਮਣੇ ਇਹ ਤੱਥ ਰੱਖ ਦਿੱਤੇ ਆ ਕਿ ਬੇਸਿਕਲੀ ਆਹ ਕੁਛ ਵਾਪਰਿਆ ਜੀ। ਕੁਝ ਬੰਦੇ ਜਿਨ੍ਹਾਂ ਦੇ ਕੋਲ ਆਪਣੀ ਜ਼ਮੀਨ ਜਾਇਦਾਦ ਕੋਈ ਜ਼ਿਆਦਾ ਹੈ ਨਹੀਂ, ਕਿਸ ਤਰ੍ਹਾਂ ਉਹਨਾਂ ਨੇ ਇਹ ਖੇਡ ਖੇਡੀ ਹੈ ਤੇ ਇਸ ਖੇਡ ਦੇ ਵਿੱਚ ਵੱਡੇ ਚਿਹਰੇ ਨਾ ਸਿਰਫ ਸਾਨੂੰ ਦਿਖੇ ਆ, ਬਲਕਿ ਹੋ ਸਕਦਾ ਹੈ ਕਿ ਉਹਨਾਂ ਨੂੰ ਅਣਜਾਣਿਆ ਰੱਖ ਕੇ, ਉਹਨਾਂ ਨੂੰ ਕਿਸੇ ਭੁਲੇਖੇ 'ਚ ਰੱਖ ਕੇ ਅੱਜ ਬਹੁਤ ਵੱਡੇ ਮਾਮਲੇ ਦੇ ਵਿੱਚ ਸਵਾਲਾਂ ਦੇ ਘੇਰੇ 'ਚ ਜ਼ਰੂਰ ਖੜਾ ਕੀਤਾ ਹੈ।
ਤੇ ਜੇ ਯੂਵੀ ਹੋਰਾਂ ਤੋਂ ਪੁੱਛਗਿੱਛ ਚੱਲ ਰਹੀ ਹੈ, ਤਾਂ ਮੇਰੇ ਖਿਆਲ ਦੇ ਨਾਲ ਸਪੀਕਰ ਸਾਹਿਬ ਨੂੰ ਵੀ ਸਪਸ਼ਟੀਕਰਨ ਤੇ ਘੱਟੋ ਘੱਟ ਦੇਣਾ ਚਾਹੀਦਾ ਕਿ ਉਹਨਾਂ ਨੂੰ ਇਸ ਕੰਪਨੀ ਨੇ ਖੁਦ ਅਪਰੋਚ ਕੀਤਾ ਜਾਂ ਕਿਸੇ ਨੇ ਕਰਵਾਇਆ, ਕੋਈ ਮਿਡਲਮੈਨ ਸੀ। ਇਹ ਜ਼ਿੰਮੇਵਾਰੀਆਂ ਤੇ ਫਿਕਸ ਹੋਣੀਆਂ ਚਾਹੀਦੀਆਂ ਨੇ ਨਾ ਸਾਹਿਬ, ਸਪਸ਼ਟੀਕਰਨ ਤੇ ਹੋਣੇ ਚਾਹੀਦੇ ਨੇ ਨਾ ਸਾਹਿਬ। ਤੁਸੀਂ ਬਹੁਤ ਜ਼ਿੰਮੇਵਾਰ ਅਹੁਦੇ ਤੇ ਹੋ। ਤਾਂ ਖੈਰ, ਇਹ ਦੇਖਣਾ ਹੋਏਗਾ ਕਿ ਕੀ ਬੈਂਕ ਕਰਮਚਾਰੀਆਂ ਦੀ ਜਾਂ ਸਿਸਟਮ ਦੇ ਵਿੱਚੋਂ ਕੁਝ ਹੋਰ ਬੰਦਿਆਂ ਦੀ ਜਾਂ ਪੋਲੀਟੀਕਲ ਬੰਦਿਆਂ ਦੀ ਭਾਈ ਇਹਦੇ ਵਿੱਚ ਇਨਵੋਲਵਮੈਂਟ ਤੇ ਨਹੀਂ ਸੀ। ਇਹਨਾਂ ਸਵਾਲਾਂ ਦੇ ਨਾਲ ਹੀ ਵਿਦਾਇਗੀ ਲੈਂਦੇ ਹਾਂ। ਅਗਲੀ ਵਾਰ ਫੇਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।